ਮਿਤੀ ਉੱਨੀ ਅਤੇ ਵੀਹ ਜੂਨ ਦੀ ਦਰਮਿਆਨੀ ਰਾਤ ਨੂੰ ਇੱਥੇ ਐਚ ਆਈ ਜੀ ਜਿਹੜੇ ਕਲੋਨੀ ਤੇ ਮਕਾਨ ਨੰਬਰ ਬਾਰਾਂ ਸੌ ਪਚਾਨਵੇਂ, ਫੇਜ਼ ਨੰਬਰ ਇੱਕ, ਮਾਡਲ ਟਾਊਨ ਬਠਿੰਡਾ ਵਿਖੇ ਸ਼੍ਰੀ ਸੁਨੀਲ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ ਤਿੰਨ ਵਜੇ ਦੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ। ਤੇ ਜਿਹਦੇ ਸੰਬੰਧੀ ਅਸੀਂ ਪੁਲਿਸ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਬਾਹਠ ਮਿਤੀ ਬਾਈ ਛੇ ਵੀਹ ਸੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਏ, ਤਿੰਨ ਸੌ ਇਕੱਤੀ ਚਾਰ ਬੀ ਐਨ ਐਸ, ਜਿਹੜੀ ਪੁਰਾਣੀ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ ਦੇ ਅਧੀਨ ਥਾਣਾ ਸਿਵਲ ਲਾਈਨਜ਼ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਤੇ ਇਸ ਮੁਕੱਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ, ਐਸ ਐਚ ਓ ਹਰਜੋਤ ਸਿੰਘ ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਇਹ ਚੋਰੀ ਕੀਤੀ ਸੀ, ਉਹਨੂੰ ਅਸੀਂ ਅਠਤਾਲੀ ਘੰਟੇ, ਚੋਰੀ ਹੋਣ ਤੋਂ ਅਠਤਾਲੀ ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ, ਜਿਹਦੇ ਵਿੱਚੋਂ ਤਕਰੀਬਨ ਵੀਹ ਤੋਲੇ ਸੋਨੇ ਦੇ ਗਹਿਣੇ, ਜਿਨ੍ਹਾਂ ਵਿੱਚੋਂ ਇੱਕ ਤਿੰਨ ਜਿਹੜੀ ਤਿੰਨ ਚੈਨ ਸੋਨਾ ਤਕਰੀਬਨ ਇਕਵੰਜਾ ਗ੍ਰਾਮ, ਚਾਰ ਚੂੜੀਆਂ ਸੋਨਾ ਸੱਠ ਗ੍ਰਾਮ ਤੇ ਦੋ ਗਜਰੇ ਸੋਨਾ ਚੌਂਤੀ ਗ੍ਰਾਮ, ਦੋ ਵੱਡੇ ਗਜਰੇ ਸੋਨਾ ਪੰਜਾਹ ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ ਪੰਜਾਹ ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਹੋਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਘਰ ਦੇ ਵਿੱਚੋਂ ਊਸ਼ਾ ਰਾਣੀ ਜੀ ਆ, ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸ਼ਨਾਖਤੀ ਕਾਰਡ ਤੇ ਉਹਨਾਂ ਦਾ ਇੱਕ ਜਿਹੜਾ ਹੈਂਡੀਕੈਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ, ਉਹ ਜਿਹੜਾ ਚੋਰੀ ਹੋਇਆ ਸੀ ਸਮਾਨ, ਉਹ ਅੱਜ ਅਸੀਂ ਚੌਵੀ ਅਠਤਾਲੀ ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਸੰਜ- ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਦੰਗਾ ਕਲੋਨੀ ਬਠਿੰਡਾ ਪਾਸੋਂ ਅਸੀਂ ਬਰਾਮਦ ਕੀਤਾ।
ਸੀਗਾ ਚੋਰ ਚੋਰੀ ਕਰਕੇ ਲੈ ਗਿਆ ਸੀ।
ਇਹ ਤੇ ਜਿਹੜਾ ਸੋਨਾ ਇਹ ਇਹ ਊਸ਼ਾ ਰਾਣੀ ਮਾਤਾ ਜੀ ਦਾ ਨੇ ਸੰਭਾਲ ਕੇ ਰੱਖਿਆ ਸੀ ਤੇ ਉਹ ਬੜਾ ਮਤਲਬ ਸਦਮੇ ਦੇ ਵਿੱਚ ਸੀ ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਸਮਾਨ ਇਹ ਸਾਰਾ ਬਰਾਮਦ ਹੋ ਗਿਆ ਤੇ ਉਹਨਾਂ ਦੇ ਵਿੱਚ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਤੇ ਬੜਾ ਉਹਨਾਂ ਨੇ ਪ੍ਰਮਾਤਮਾ ਨੂੰ ਦੁਆਵਾਂ ਦੇ ਰਿਹਾ ਵੀ ਵੀ ਮੇਰਾ ਸਾਰਾ ਸਮਾਨ ਪੁਲਿਸ ਨੇ ਬਰਾਮਦ ਕਰ ਲਿਆ।
ਤਕਰੀਬਨ ਵੀਹ ਤੋਲੇ ਦੇ ਲਗਭਗ ਸੋਨਾ, ਸੋਨੇ ਦੇ ਗਹਿਣੇ। ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚੋਂ ਘਰ ਦੇ ਵਿੱਚ ਦਾਖਲ ਹੋ ਕੇ ਦਰਵਾਜ਼ਾ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ, ਇੱਕ ਲੇਡੀਜ਼ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ।
ਇਹ ਸੰਜੂ ਭੇਤੀ ਸੀਗਾ ਜੀ?
ਤੇ ਹਾਂ, ਨਗਦੀ ਪੰਜਾਹ ਹਜ਼ਾਰ ਰੁਪਈਏ ਦੇ ਲਗਭਗ ਨਗਦੀ ਵੀ ਸੀ। ਇਹ ਹਾਂਜੀ ਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀਹ ਤੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ। ਉਹ ਅਜੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਅਸੀਂ ਬਰਾਮਦਗੀ।
ਸੰਜੂ ਦਾ ਆਉਣ ਜਾਣ ਸੀ ਕੀ ਹੈ ਜੀ? ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇੰਨਾ ਇਹਨਾਂ ਦੇ ਘਰ ਦਾ ਭੇਤ ਸੀਗਾ?
ਇਹ ਜਿਹੜਾ ਸੰਜੂ, ਇਹ ਲਾਗੇ ਹੀ ਦੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ, ਦੰਗਾ ਪੀੜਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਬੇਲਰ ਟਾਈਪ ਨੌਜਵਾਨ ਆ, ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸੰਬੰਧੀ ਮੁਕੱਦਮੇ ਦਰਜ ਹੈ।
ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਫਿਗਰ ਹੋਇਆ।
ਸਰ, ਐਗਜ਼ੈਕਟਲੀ ਕਿੰਨੇ ਵਜੇ ਚੋਰੀ ਹੋਈ ਸੀ? ਕਿਉਂਕਿ ਘਰ ਦੇ ਕਹਿੰਦੇ ਸੀ ਲਾਈਟ ਜ਼ਰੂਰੀ, ਦੋ ਵਜੇ ਦੇਖਣ ਲਾਈਟ ਲੱਗੀ ਸੀ, ਤਾਂ ਕਿੰਨੇ ਵਜੇ ਦੇਖਣ?
ਇਹ ਚੋਰੀ ਹੋਈ ਆ ਤੇ ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ। ਪਰਿਵਾਰ ਨੂੰ ਰਾਤ ਤਿੰਨ ਵਜੇ ਤੜਕੇ ਜਦੋਂ ਪਰਿਵਾਰ ਦਾ ਕੋਈ ਜੀ ਉੱਠਿਆ, ਉਹਨਾਂ ਨੂੰ ਲਾਈਟ ਜਗਦੀ ਉਹਨਾਂ ਨੇ ਦੇਖੀ ਤੇ ਉਹਨਾਂ ਨੂੰ ਪਤਾ ਤੜਕੇ ਤਿੰਨ ਵਜੇ ਲੱਗਿਆ।
ਇਹ ਜਿਹੜਾ ਸੋਨਾ ਜੀ ਨੇ ਆਪਣੇ ਪਾਸ ਰੱਖਿਆ ਚੋਰੀ ਕਰਨ ਤੋਂ ਬਾਅਦ ਜਾਂ ਕਿਸੇ ਨੂੰ ਹੈਂਡਓਵਰ ਕੀਤਾ?
ਨਹੀਂ, ਇਹਦੇ ਇਹਦੇ ਪਾਸ ਹੀ ਸੀਗਾ ਸੋਨਾ।
ਸਰ, ਫੜਿਆ ਕਿੱਥੇ ਗਏ?
ਇਹ ਅਸੀਂ ਇਹਨੂੰ, ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਇਹਨੂੰ ਬੋਹੇ ਤੋਂ ਗ੍ਰਿਫਤਾਰ ਕੀਤਾ ਜੀ।
ਸਰ, ਜਿਹੜੀ ਇਹ ਗੱਡੀ ਤੁਸੀਂ ਕਹਿ ਰਹੇ ਹੋ ਰਿਕਵਰ ਕੀਤੀ ਹੈ।